ਆ ਪੁੱਤ, ਪਾਣੀ ਲਿਆ ਦੇ, ਪਾਣੀ।
ਓ ਬਾਪੂ, ਕੀ ਖੁੜ ਖੁੜ ਲਾਈ ਆ ਯਾਰ? ਅਸੀਂ ਆਪਦਾ ਕੰਮ ਕਰੀਏ ਕਿ ਤੈਨੂੰ ਸਾਂਭੀਏ? ਪਾਣੀ ਲਿਆ ਦੇ, ਪਾਣੀ ਲਿਆ ਦੇ, ਇਹੋ ਜਿਹੇ ਪਤਾ ਨਹੀਂ ਤੂੰ ਕੀ ਬੱਕਰੇ ਖਾ ਲੈਣਾ ਹੈ।
ਉਹ ਪੁੱਤ, ਮੈਂ ਤੁਹਾਡੇ ਵਾਸਤੇ ਘਰ ਬਣਾਇਆ, ਇੰਨਾ ਕੁ ਤਾਂ ਹੱਕ ਬਣਦਾ ਮੇਰਾ।
ਉਹ ਐਡਾ ਕਿੱਡਾ ਕੁ ਬਹਾਦਰੀ ਵਾਲਾ ਕੰਮ ਕਰਤਾ, ਘਰ ਹੀ ਬਣਾਇਆ ਹੈ, ਇਹ ਕਿੱਡੀ ਕੁ ਵੱਡੀ ਗੱਲ ਹੈ।
ਮੈਨੂੰ ਲੱਗਦਾ ਮੇਰਾ ਅੰਤਮ ਸਮਾਂ ਆ ਗਿਆ ਪੁੱਤ। ਆ ਲੈ ਪਰਚੀ।
ਹੈਂ, ਇਹ ਪਰਚੀ 'ਚ ਬਾਪੂ ਨੇ ਕੀ ਲਿਖਿਆ ਹੋਇਆ ਹੈ? ਆਪਣਾ ਸਾਰਾ ਘਰ ਢਾਹ ਕੇ ਖਜ਼ਾਨਾ ਕੱਢ ਲਈਂ, ਖਜ਼ਾਨਾ ਦੱਬਿਆ ਹੋਇਆ ਆਪਣੇ ਘਰ ਦੇ ਥੱਲੇ। ਉਹ ਮੈਂ ਤਾਂ ਹੁਣੀ ਲਾ ਦੇਣਾ ਦਿਹਾੜੀਏ।
ਕੁਛ ਦਿਨ ਬਾਅਦ।
ਉਹ ਛੇਤੀ ਛੇਤੀ ਹੱਥ ਚਲਾਓ, ਮੈਨੂੰ ਖਜ਼ਾਨਾ ਚਾਹੀਦਾ, ਖਜ਼ਾਨਾ। ਪਤਾ ਨਹੀਂ ਬਾਪੂ ਕਿੱਥੇ ਸਿੱਟ ਗਿਆ।
ਓ ਬਾਈ, ਉਰੇ ਆ ਜਾ ਭੱਜ ਕੇ, ਕੁਛ ਮਿਲਿਆ ਬਾਈ।
ਉਹ ਮਿਲ ਗਿਆ ਖਜ਼ਾਨਾ। ਜੇ ਘਰ ਬਣਾਉਣਾ ਇੰਨਾ ਸੌਖਾ ਹੈ ਤਾਂ ਭੈਣ ਦਾ ਯਾਰਾ ਹੁਣ ਆਪ ਵੀ ਬਣਾ ਲਈਂ।
ਗੱਲ ਸੁਣੋ ਜੀ, ਤੁਸੀਂ ਰੋਜ਼ ਮੈਨੂੰ ਕਹਿੰਦੇ ਰਹਿੰਦੇ ਹੋ ਨਾ ਵੀ ਤੂੰ ਮੈਨੂੰ ਆਪਦਾ ਗੁਲਾਮ ਬਣਾ ਕੇ ਰੱਖਦੀ ਐ। ਲੈ, ਅੱਜ ਤੋਂ ਬਾਅਦ ਤੁਸੀਂ ਆਜ਼ਾਦ ਹੋ, ਪਰ ਤੁਹਾਨੂੰ ਮੇਰੀ ਇੱਕ ਸ਼ਰਤ ਮੰਨਣੀ ਪਊਗੀ।
ਅੱਛਾ, ਫਿਰ ਤਾਂ ਮੇਰੀ ਵੀ ਸੁਣੀ ਗਈ, ਮੈਂ ਤੇਰੀ ਮੰਨ ਲੂੰਗਾ ਗੱਲ, ਦੱਸ।
ਚੱਲ ਠੀਕ ਆ ਫਿਰ, ਤੁਹਾਨੂੰ ਮੇਰੇ ਪਸੰਦ ਦੀਆਂ ਚਾਰ ਜਨਾਨੀਆਂ ਚੋਂ ਇੱਕ ਜਨਾਨੀ ਨੂੰ ਨਾਲੇ ਤਾਂ ਸ਼ਾਪਿੰਗ ਕਰਾਉਣੀ ਪਊਗੀ, ਨਾਲੇ ਉਹਨੂੰ ਸ਼ਿਮਲੇ ਘੁਮਾਉਣਾ ਪਊਗਾ।
ਆਏ ਹਾਏ, ਫਿਰ ਤਾਂ ਭਾਗ ਹੀ ਖੁੱਲ ਗਏ ਮੇਰੇ। ਕਿਹੜੀਆਂ ਨੇ ਉਹ ਜਨਾਨੀਆਂ?
ਪਹਿਲੇ ਨੰਬਰ ਤੇ ਤਾਂ ਮੈਂ, ਦੂਜੇ ਨੰਬਰ ਤੇ ਤੁਹਾਡੀ ਮਾਂ ਦੀ ਨੂੰਹ, ਤੇ ਤੀਜੇ ਨੰਬਰ ਤੇ ਤੁਹਾਡੇ ਬੱਚਿਆਂ ਦੀ ਮਾਂ, ਤੇ ਚੌਥੇ ਨੰਬਰ ਤੇ ਤੁਹਾਡੇ ਭਰਾ ਦੀ ਭਾਬੀ। ਤੇ ਹੁਣ ਬੰਦਿਆਂ ਵਾਂਗੂ ਇੱਕ ਜਨਾਨੀ ਚੁਣ ਕੇ ਉਹਨੂੰ ਸ਼ਾਪਿੰਗ ਕਰਾ ਦੇ, ਨਹੀਂ ਮੈਂ ਤੇਰੇ ਹਲਕ 'ਚ ਡੰਡਾ ਦੇ ਦੂੰ।
ਮੇਰੇ ਕੋਲ ਤਾਂ ਪੈਸੇ ਹੈ ਨਹੀਂ, ਸ਼ਾਪਿੰਗ ਕਿੱਥੋਂ ਕਰਾ ਦਾਂ?
ਅੱਛਾ, ਜੇ ਤੇਰੇ ਕੋਲੇ ਪੈਸੇ ਹੈ ਨਹੀਂ, ਤੂੰ ਕੀ ਆਨਲਾਈਨ ਵਰਕ ਕਰ ਲੈ।
ਅੱਛਾ, ਉਹ ਕਿਵੇਂ?
ਇੰਸਟਾਗ੍ਰਾਮ ਤੇ ਇੱਕ ਪੇਜ ਹੈ ਮਨਦੀਪ ਢੀਂਡਸਾ ਮੈਡਮ ਦਾ, ਉਹਨਾਂ ਦੇ ਬਾਇਓ ਦੇ ਵਿੱਚ ਲਿੰਕ ਹੈ, ਉੱਥੋਂ ਫਾਰਮ ਫਿਲ ਕਰਕੇ ਆਪਾਂ ਘਰ ਬੈਠੇ ਬਹੁਤ ਵਧੀਆ ਪੈਸੇ ਅਰਨਿੰਗ ਕਰ ਸਕਦੇ ਹਾਂ। ਇਹਦੇ ਵਿੱਚ ਸਟੂਡੈਂਟ, ਹਾਊਸ ਵਾਈਫ, ਜੇ ਕੋਈ ਪਰਸਨ ਜੌਬ ਕਰਦਾ ਹੈ, ਉਹ ਵੀ ਇਸ ਵਿੱਚ ਕੰਮ ਕਰਕੇ ਬਹੁਤ ਵਧੀਆ ਪੈਸੇ ਅਰਨਿੰਗ ਕਰ ਸਕਦਾ ਹੈ।
ਤੇ ਇਹਨਾਂ ਨਾਲ ਕਨੈਕਟ ਕਿਵੇਂ ਕਰੀਏ?
ਆਈਡੀ ਮੈਂ ਨੀਚੇ ਮੈਂਸ਼ਨ ਕੀਤੀ ਹੈ, ਨਾਲ ਕੋਲੈਬ ਕੀਤੀ ਹੈ। ਤੁਸੀਂ ਵੀ ਜਾਓ ਤੇ ਫਾਰਮ ਫਿਲ ਕਰੋ, ਘਰ ਬੈਠੇ ਬਹੁਤ ਵਧੀਆ ਪੈਸੇ ਅਰਨਿੰਗ ਕਰੋ।
ਉਹ ਭਗਵਾਨ ਨੇ, ਮੈਨੂੰ ਲੁਕੋ ਲੈ ਦਵਾ ਦਵ, ਮੈਂ ਮਾਰਿਆ ਜਾਊਂਗਾ, ਪੰਗਾ ਪੈ ਗਿਆ ਬਹੁਤ ਵੱਡਾ।
ਹਾਏ ਮੈਂ ਮਰ ਗਈ ਵੇ, ਗੱਲ ਕੀ ਹੋ ਗਈ?
ਉਹ ਯਾਰ, ਜਿਹੜੀ ਉਹ ਸੁਖਬੀਰ ਦੀ ਘਰ ਵਾਲੀ ਨਹੀਂ ਹੈਗੀ ਮੋਟੀ ਜਿਹੀ?
ਹਾਂ ਹਾਂ।
ਉਹ ਕੱਲ ਮੇਰੇ ਕੋਲ ਖੜੀ ਸੀ, ਮੈਂ ਉਹਨੂੰ ਕਿਹਾ, ਭਰਜਾਈ ਤੂੰ ਮੋਟੀ ਹੋਈ ਜਾਨੀ ਆ ਦਿਨ ਭਰ ਦਿਨ, ਤੂੰ ਮਾੜਾ ਮੋਟਾ ਭੱਜਣ ਜਾਇਆ ਕਰ। ਓਏ ਉਹ ਕੰਜਰ ਦੀ ਕਿਸੇ ਭਈਏ ਨਾਲ ਭੱਜ ਗਈ। ਪਿੰਡ ਵਾਲੇ ਮੇਰੇ ਮਗਰ ਪਏ ਹੋਏ ਨੇ, ਛੇਤੀ ਮੈਨੂੰ ਲੁਕੋ ਲੈ।
ਵੇ ਤੈਨੂੰ ਇਹ ਗੱਲ ਕਹਿਣ ਦੀ ਕੀ ਲੋੜ ਸੀ? ਜੇ ਉਹਦਾ ਵਜ਼ਨ ਵਧਿਆ ਹੋਇਆ ਸੀ ਤਾਂ ਉਹ ਗੁਰਬਾਜ ਵੀਰੇ ਹੁਣਾਂ ਨਾਲ ਕੰਟੈਕਟ ਕਰ ਲੈਂਦੀ।
ਓਏ ਹੁਣ ਆਹ ਗੁਰਬਾਜ ਵੀਰ ਕੌਣ ਐ?
ਓਏ ਆਪਾਂ ਇਹਨਾਂ ਨਾਲ ਕੰਟੈਕਟ ਕਰਕੇ ਆਪਣਾ ਵਜ਼ਨ ਘਟਾਇਆ ਵਧਾ ਸਕਦੇ ਆ। 3 ਦਿਨ ਦੀ ਮਨੀ ਬੈਕ ਗਾਰੰਟੀ ਨਾਲ ਆਪਣਾ ਵਜ਼ਨ ਘਟਾਉਂਦੇ ਵਧਾਉਂਦੇ ਨੇ, ਤੇ ਥੋੜੀ ਬਹੁਤ ਐਕਸਰਸਾਈਜ਼ ਦੱਸ ਕੇ, ਥੋੜਾ ਬਹੁਤ ਖਾਣ ਪੀਣ ਦਾ ਭੇਦ ਦੱਸ ਕੇ ਦਿਨਾਂ 'ਚ ਹੀ ਆਪਣਾ weight loss ਕਰ ਦੇਣਗੇ।
ਤੇ ਇਹਨਾਂ ਨਾਲ ਕਨੈਕਟ ਕਿਵੇਂ ਕਰੀਏ?
ਆਈਡੀ ਮੈਂ ਨੀਚੇ ਮੈਂਸ਼ਨ ਕੀਤੀ ਹੈ, ਨਾਲ ਕੋਲੈਬ ਕੀਤੀ ਹੈ, ਤੁਸੀਂ ਵੀ ਜਾਓ ਤੇ ਵੀਰ ਨਾਲ ਕੰਟੈਕਟ ਕਰੋ।